ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 8 ਤੇ ਬੱਚਿਆਂ ਨੂੰ ਅੱਜ ਹੈਗੀ ਹੈ ਛੁੱਟੀ ਤੇ ਮੈਂ ਵਿਹੜੇ 'ਚ ਲਾ ਕੇ ਹਟੀ ਸੀ ਝਾੜੂ ਪੋਚਾ। ਬੱਚੇ ਹਜੇ ਸੁੱਤੇ ਪਏ ਨੇ, ਮੈਂ ਉਹਨਾਂ ਨੂੰ ਉਠਾਇਆ ਨਹੀਂ। ਮੈਂ ਕਿਹਾ ਚਲੋ ਪਏ ਰਹਿਣ ਦਿਓ। ਵੈਸੇ ਉਹਨਾਂ ਨੇ ਟਿਊਸ਼ਨ ਵੀ ਜਾਣਾ ਸਵੇਰ ਦੇ ਟਾਈਮ ਤੇ, ਤਾਂ ਕਰਕੇ ਮੈਂ ਕਿਹਾ ਚਲੋ ਇੰਨੇ ਬਾਹਰ ਬਾਹਰ ਲਾ ਲਈਏ, ਕਿਉਂਕਿ ਫਿਰ ਧੁੱਪ ਆ ਜਾਂਦੀ ਹੈ ਵਿਹੜੇ 'ਚ ਤੇ ਬਾਹਰ ਠੰਡੀ ਠੰਡੀ ਹਵਾ ਚੱਲਦੀ ਆ। ਹੁਣ ਮੇਰਾ ਅੰਦਰ ਜਾਣ ਨੂੰ ਦਿਲ ਨਹੀਂ ਕਰਦਾ। ਆਹ ਦੇਖੋ, ਇੱਧਰ ਵੀ ਲੱਗ ਚੁੱਕਿਆ ਝਾੜੂ ਪੋਚਾ, ਸਾਰਾ ਵਿਹੜਾ ਆਪਣਾ ਕਲੀਨ ਹੋ ਚੁੱਕਿਆ ਤੇ ਇੱਧਰ ਆਪਣਾ ਕੱਲਾ ਝਾੜੂ ਲੱਗਿਆ ਤੇ ਆਪਾਂ ਪੌਦਿਆਂ 'ਚ ਪਾਣੀ ਸ਼ਾਮ ਨੂੰ ਪਾ ਦਿੰਦੀ ਹੁੰਦੀ ਆ ਮੈਂ। ਤੇ ਇੱਧਰੋਂ ਬਾਹਰੋਂ ਆਪਣਾ ਸਾਰਾ ਕੰਮ ਹੋ ਗਿਆ ਓਕੇ ਤੇ ਹੁਣ ਚੱਲਦੇ ਆ ਅੰਦਰ। ਅੰਦਰ ਦੇਖਦੇ ਆ, ਝਾੜੂ ਪੋਚਾ ਕਰਦੀ ਆ, ਨਹੀਂ ਫਿਰ ਬਾਅਦ ਚ ਕਰੂੰਗੀ ਬੱਚਿਆਂ ਨੂੰ ਟਿਊਸ਼ਨ ਭੇਜ ਕੇ। ਦੇਖੋ ਕਿੰਨੇ ਸੋਹਣੇ ਹਰੇ ਹਰੇ ਹੋਏ ਪਏ ਆ ਸਾਰੇ ਪੌਦੇ। ਪਾਣੀ ਡੇਲੀ ਪਾਉਣੇ ਆਪਾਂ ਇਹਨਾਂ ਦੇ ਵਿੱਚ। ਤੇ ਚਲੋ ਠੀਕ ਹੈ ਜੀ, ਕਰਦੇ ਹਾਂ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੁਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਬਣੇ ਰਹੋ ਬਲੌਗ ਦੇ ਨਾਲ।
ਹਾਂਜੀ ਮੰਮਾ, ਫਿਰ ਤੋਂ ਬਣਾ ਰਹੇ ਨੇ ਪੂੜੇ।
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 ਅੱਜ ਕੋਈ ਦਾਲ ਸਬਜ਼ੀ ਨਹੀਂ ਸੀ।
ਮੇਰੀ ਪਲੇਟ ਤਿਆਰ ਹੋ ਗਈ। ਮੇਰੀ ਆ ਨਾ ਪਲੇਟ।
ਹਾਂ, ਅੱਜ ਮੈਂ ਚਟਣੀ ਵੀ ਨਹੀਂ ਕੁੱਟੀ, ਅੱਜ ਮੈਂ ਕਿਹਾ ਦਹੀਂ ਨਾਲ ਖਾ ਲਓ ਤੁਸੀਂ। ਕੋਈ ਦਾਲ ਸਬਜ਼ੀ ਨਹੀਂ।
ਮਸਾਲੇ ਵਾਲੇ ਨੇ ਨਾ।
ਮੈਂ ਨੂਣ ਮਿਰਚ ਵੈਸੇ ਤਾਂ ਘੱਟ ਪਾਇਆ, ਤੂੰ ਦਹੀਂ 'ਚ ਨੂਣ ਮਿਰਚ ਪਾ ਲਾ। ਵੀਰੇ ਨੂੰ ਮੈਂ ਦਹੀਂ ਅਲੱਗ ਪਾ ਦਿੰਦੀ ਹਾਂ, ਠੀਕ ਆ?
ਠੀਕ ਹੈ।
ਤੂੰ ਕੀ ਪਾਏਂਗਾ ਦਹੀਂ 'ਚ? ਜ਼ਿਆਦਾ ਮਿਰਚ ਨਾ ਪਾਈਂ, ਜ਼ੋਰ ਔਖਾ ਹੋਏਗਾ ਫਿਰ। ਅੱਜ ਕੋਈ ਦਾਲ ਸਬਜ਼ੀ ਨਹੀਂ ਸੀ, ਫਿਰ ਮੈਂ ਕਿਹਾ ਪੂੜੇ ਬਣਾ ਲਓ, ਫਿਰ ਕੁਛ ਹੈ ਨਹੀਂ ਸੀ। ਬੱਚਿਆਂ ਨੇ ਜਾਣਾ ਸਵੇਰੇ ਟਿਊਸ਼ਨ ਤੇ, ਤਾਂ ਕਰਕੇ ਫਿਰ ਮੈਂ ਕਿਹਾ ਚਲੋ ਹੁਣ ਜਲਦੀ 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 ਦੇ ਵਿੱਚ ਤਾਂ ਫਿਰ ਪੂੜੇ ਹੀ ਬਣਨਗੇ।
10 ਵਜੇ ਆਣਾ ਟਿਊਸ਼ਨ ਮੈਂ।
ਜੋ ਵੀ ਤਾਂ ਕਹਿੰਦਾ ਸੀ ਮੰਮਾ ਮੈਂ ਨਹੀਂ ਖਾਣੇ ਪੂੜੇ, ਹਨਾ ਜੋ ਵੀ? ਉਸ ਦਿਨ ਤਾਂ ਤੂੰ ਕਿੰਨੇ ਖਾ ਗਿਆ ਸੀ, ਅੱਜ ਕੀ ਹੋ ਗਿਆ ਹੈ?
ਉਦੋਂ ਫਿੱਕੇ ਜਿਹੇ ਬਣਾਏ ਸੀ।
ਤਿਆਰ, ਕਿਉਂਕਿ ਮੈਂ ਗੁਰਦੁਆਰਾ ਸਾਹਿਬ ਜਾਣਾ ਮੱਥਾ ਟੇਕਣ ਤੇ ਘਰੇ ਮੈਂ ਜੋਤ ਲਾਤੀ ਸੀ ਤੇ ਸੋਮੂ ਹੁਣ ਉੱਠਿਆ ਤੇ ਜੋ ਵੀ ਤਾਂ ਉੱਠ ਖੜਿਆ ਸੀ 8 ਵਜੇ, ਹਨਾ ਜੋ? ਕਿੰਨੇ ਵਜੇ?
7:45।
7:45। ਚਲੋ ਠੀਕ ਹੈ ਜੀ, ਹੁਣ ਬਣਾ ਲਈਏ ਪੂੜੇ, ਬੱਚਿਆਂ ਨੂੰ ਭੇਜ ਦਈਏ ਟਿਊਸ਼ਨ ਤੇ, ਫਿਰ ਮਿਲਦੇ ਆ ਤੁਹਾਨੂੰ ਬਾਅਦ ਦੇ ਵਿੱਚ। ਹਾਏ ਜੋ ਵੀ, ਇੰਨੀ ਮਿਰਚ, ਹਾਂ, ਜ਼ਿਆਦਾ ਨਹੀਂ ਪਾ ਲਈ ਜੋ ਹੁਣ? ਔਖਾ ਹੋ ਜਾਏਗਾ, ਗਰਮੀ ਦੇਖ ਲੈ ਕਿੰਨੀ ਪੈ ਰਹੀ ਹੈ। ਇੰਨੀ ਮਿਰਚ ਕੌਣ ਖਾਂਦਾ? ਹਰੀ ਮਿਰਚ ਲੈ ਲੈ ਨਾਲ।
ਕੱਢਦਾ।
ਉੱਪਰੋਂ ਕੱਢ ਦੇ, ਹੁਣ ਚਮਚਾ ਹੋਰ ਲੈ ਲੈ, ਉਹਦੇ ਨਾਲ ਕੱਢ ਦੇ।
ਅੱਜ ਫੋਨ ਇੰਨਾ ਕੁ ਹਿੱਲੀ ਜਾਂਦਾ ਮੇਰੇ ਤੋਂ।
ਚਲ ਖਾ ਲਓ ਦੋਨੇ ਵੀ, ਟਾਈਮ ਹੋਣ ਵਾਲਾ ਪੁੱਤ।
ਠੀਕ ਹੈ, ਓਕੇ ਬਾਏ।
ਲਓ ਜੀ, ਬੱਚਿਆਂ ਨੂੰ ਲੱਗੇ ਹੀ ਭੁੱਖ। ਸੋਹਮ ਨੇ ਤਾਂ ਵੈਸੇ ਖਾਦੇ ਨਹੀਂ ਸੀ। ਮੈਂ ਹੁਣ ਫੇਰ ਲੱਗੀ ਆਂ ਪੂੜੇ ਬਣਾਉਣ। ਆਪਣਾ ਬੇਸਣ ਪਿਆ ਸੀ ਸਵੇਰ ਵਾਲਾ ਤੇ ਹੁਣ ਤਵੇ ਤੇ ਪਾਇਆ ਹੋਇਆ। ਇੱਧਰ ਇਹਨੂੰ ਭੁੱਖ ਲੱਗੀ ਗੰਦੇ ਨੂੰ। ਇਹ ਨਾਲੇ ਤਾਂ ਖਾਈ ਪੀ ਜਾਂਦਾ, ਕਦੇ ਇਹਨੇ ਆਈਸਕ੍ਰੀਮ ਖਾ ਲਈ, ਕਦੇ ਫਰੂਟ ਖਾ ਲਿਆ, ਇਹਨੂੰ ਫੇਰ ਵੀ ਭੁੱਖ ਲੱਗੀ ਜਾਂਦੀ ਆ ਬਾਰ-ਬਾਰ। ਮੈਂ ਬਣਾ ਰਹੀ ਸੀਗੀ ਬੇਸਣ ਦੇ ਪੂੜੇ। ਹਾਏ ਓਏ, ਹੱਥ ਮੱਚ ਗਿਆ ਓਏ। ਲਓ ਜੀ, ਇੱਧਰ ਪੂੜੇ ਬਣਾ ਰਹੀ ਹਾਂ ਮੈਂ, ਸੋਹਮ ਨੂੰ ਖਵਾਉਂਗੀ। ਤੇ ਮੇਰੇ ਆਏ ਹੋਏ ਸੀ ਮੰਮੀ। ਮੰਮੀ ਉਹ ਬੈਠੇ ਨੇ ਅੰਦਰ ਸੋਹਮ ਕੋਲੇ। ਤੇ ਹੁਣ ਮੰਮੀ ਠੀਕ ਨੇ, ਗੋਡਿਆਂ ਦਾ ਵੀ ਫਰਕ ਆ, ਦਵਾਈ ਲੈ ਕੇ ਆਏ ਸੀ ਤੇ ਹਜੇ ਐਕਸਰੇ ਵਗੈਰਾ ਕਰਾਉਣੇ ਨੇ। ਉਹ ਵੈਸੇ ਦਰਦ ਘਟਿਆ ਹੋਇਆ ਪਹਿਲਾਂ ਨਾਲੋਂ ਵੀ, ਜਿਹੜਾ ਦਰਦ ਬਹੁਤ ਜ਼ਿਆਦਾ ਹੁੰਦਾ ਸੀ, ਤੁਰਿਆ ਨਹੀਂ ਸੀ ਜਾਂਦਾ। ਜਿੱਥੋਂ ਮੰਮੀ ਦੀ ਦਵਾਈ ਚੱਲਦੀ ਆ ਸ਼ੂਗਰ ਵਗੈਰਾ ਦੀ, ਬੀਪੀ ਦੀ, ਉੱਥੋਂ ਹੀ ਫਿਰ ਗੋਡਿਆਂ ਦੀ ਦਵਾਈ ਮੰਮੀ ਲੈ ਆਏ ਸੀ ਕੱਲ। ਤੇ ਹੁਣ ਅੱਜ ਜੋ ਵੀ ਲੈ ਕੇ ਆਇਆ, ਮੈਂ ਕਿਹਾ ਜਾ ਨਾਨੀ ਨੂੰ ਲੈ ਕੇ ਆ ਇੱਧਰ। ਤੇ ਅੱਜ ਮੰਮੀ ਆਏ ਨੇ ਕਿੰਨੇ ਟਾਈਮ ਬਾਅਦ। ਲਓ ਜੀ, ਹੁਣ ਆਪਾਂ ਬਣਾ ਲਈਏ ਪੂੜੇ ਤੇ ਸੋਹਮ ਨੂੰ ਖਵਾਉਣੇ ਆ। ਉਹਨੇ ਸਵੇਰੇ ਚੱਜ ਨਾਲ ਖਾਦਾ ਨਹੀਂ ਸੀ ਕਿਉਂਕਿ ਉਹ ਲੇਟ ਉੱਠਿਆ ਸੀ, 9 ਵਜੇ ਉੱਠਿਆ ਸੀ, 10 ਵਜੇ ਇਹਨਾਂ ਨੇ ਜਾਣਾ ਸੀ ਟਿਊਸ਼ਨ, ਤਾਂ ਕਰਕੇ ਉਹਨੇ ਕੁਝ ਖਾਦਾ ਨਹੀਂ ਸੀ। ਫਿਰ ਇੱਕ ਮੈਂ ਉਹਨੂੰ ਬਨਾਨਾ ਖਵਾ ਕੇ ਫਿਰ ਉਹਨੂੰ ਟਿਊਸ਼ਨ ਭੇਜਿਆ ਸੀ। ਹੁਣ ਮੈਂ ਬਣਾਉਣੀ ਆ ਪੂੜਾ ਤੇ ਜੋ ਵੀ ਬਣਾ ਰਿਹਾ ਇੱਧਰ ਆਪਦੀ ਮੈਗੀ।
ਲੈ, ਮਸਾਲੇ ਤਾਂ ਆ ਪਏ ਨੇ, ਮੈਂ ਝਾਕੀ ਜਾਂਦਾ ਉਧਰ ਨੂੰ।
ਲਓ ਜੀ, ਇੱਧਰ ਆਪਣਾ ਰਾਸ਼ਨ ਆ ਗਿਆ। ਉਧਰੋਂ ਮੇਰੀ ਸੱਸ ਸਹੁਰੇ ਨੇ ਰਾਸ਼ਨ ਭੇਜਿਆ ਸਾਡੇ ਵਾਸਤੇ ਤੇ ਮੈਂ ਲਿਖ ਕੇ ਇੱਧਰੋਂ ਭੇਜਤਾ ਸੀ। ਉਹਨਾਂ ਦਾ ਫੋਨ ਆ ਗਿਆ ਸੀ, ਕਹਿੰਦੇ ਵੀ ਰਾਸ਼ਨ ਦੀ ਪਰਚੀ ਬਣਾ ਕੇ ਹਨਾ ਭੇਜ ਦਿਓ। ਤੇ ਫਿਰ ਹਨਾ ਉਹਨਾਂ ਨੇ ਰਾਸ਼ਨ ਭੇਜਿਆ ਗਾ। ਜੋ ਵੀ ਕੱਢਣ ਲੱਗਿਆ ਹੋਇਆ, ਦੇਖਦੀ ਆ ਵੀ ਹੈਗਾ ਸਾਰਾ ਕੁਝ ਸਹੀ ਆ।
ਦੋ, ਇਹ ਤਾਂ ਦੋ ਹੀ ਨੇ।
ਦੋ ਹੀ ਮੰਗਾਈਆਂ ਸੀ ਬੱਚੇ।
ਫਿਰ ਐਡੇ ਡੱਬੇ ਡੱਬੇ ਚ।
ਮੈਂ ਰੱਖੀ ਹੋਈ ਸੀਗੀ ਚਾਹ, ਭਾਂਡੇ ਮਾਂਜ ਕੇ ਹਟੀ ਸੀ, ਹਜੇ ਪਏ ਨੇ ਥੋੜੇ ਜਿਹੇ। ਇੱਧਰ ਮੈਂ ਚਾਹ ਬਣਾ ਰਹੀ ਆ, ਮੰਮੀ ਵੀ ਪੀਣਗੇ ਚਾਹ।
ਇਹ ਚ ਤਾਂ ਇੰਨੀ ਆ ਯਾਰ ਮੰਮੀ।
ਉਹ ਖਾਲੀ ਹੋਇਆ ਹੋਊ ਡੱਬਾ, ਦੋ ਵਾਲਾ, ਦੋ ਇਹਦੇ ਵਿੱਚ ਜਿਹੜੇ ਰਹਿੰਦੀਆਂ ਹੁਣ ਵਾਲੇ ਨੇ ਹੁਣ ਬਾਕੀ ਤਾਂ ਵਿਕ ਗਈਆਂ, ਜਿਹੜੀਆਂ ਦੋ ਰਹਿ ਗਈਆਂ। ਆਪਾਂ ਤਾਂ ਦੋ ਹੀ ਮੰਗੀਆਂ ਸੀ, ਦੋ ਦੇਤੀਆਂ ਆਪਾਂ ਨੂੰ। ਇਹਦੇ 'ਚ ਸਰਫ ਹੋਊਗਾ। ਉਹ ਮੇਰੀ ਦੀਦੀ ਵੀ ਆਈ ਹੋਈ ਆ ਉਧਰੋਂ। ਦਾਲ ਆ ਇਹ।
ਤੁਸੀਂ ਸੁੱਕਾ ਧਨੀਆ ਇੰਨਾ ਕਿਉਂ ਮੰਗਵਾਇਆ?
ਸੁੱਕਾ ਕਿ ਨਹੀਂ, ਧਨੀਆ ਪਾਈਆ ਮੰਗਾਇਆ। ਪੀਸੂੰਗੀ ਘਰੇ, ਪੀਸਦੀ ਹੁੰਦੀ ਆ ਮੈਂ ਸੁੱਕਾ ਧਨੀਆ। ਘਰੇ ਪੀਸ ਕੇ ਆਪਾਂ ਪਾਉਣੇ ਹੁੰਦੇ ਆ ਦਾਲ ਸਬਜ਼ੀ 'ਚ।
ਦਾਲ ਮਿਰਚ। ਮੰਮਾ, 11 ਮਿੰਟ।
ਲਓ ਜੀ, ਆਪਾਂ ਇੰਨਾ ਕੁ ਰਾਸ਼ਨ ਮੰਗਾਇਆ ਸੀਗਾ, ਜਿਹੜਾ ਮੇਨ ਮੇਨ ਸੀ ਜਾਣੀ ਸਾਰਾ ਕੁਝ।
ਹਰੇਕ ਚੀਜ਼ ਮੰਗਾ ਲਈ ਮੈਂ, ਬਾਕੀ ਹਜੇ ਆਪਣੇ ਕੋਲੇ ਪਿਆ ਗਾ, ਠੀਕ ਹੈ ਜੀ।
Guys, guys, guys.
ਤੇ ਸ਼ੱਕਰ, ਚੀਨੀ, ਬਸ ਚਾਹ ਪੱਤੀ, ਤੇਲ ਮੇਨ ਹੁੰਦਾ ਗਾ। ਘਿਓ ਵਗੈਰਾ ਮੈਂ ਕੋਈ ਨਹੀਂ ਮੰਗਾਇਆ। ਦੇਖੋ ਰਿਫਾਇੰਡ ਤੇ ਡਾਲਡਾ, ਕਿਉਂਕਿ ਮੈਂ ਦੇਸੀ ਘਿਓ ਘਰ ਦਾ ਘਰੇ ਕੱਢਦੀ ਹਾਂ ਦੁੱਧ ਮਲਾਈ ਤੋਂ, ਉਹ ਮੈਂ ਉਹੀ ਵਰਤਦੀ ਹਾਂ। ਤੇ ਮੈਂ ਡਾਲਡਾ ਤੇ ਰਿਫਾਇੰਡ ਘਿਓ ਨਹੀਂ ਵਰਤਦੀ। ਜਦੋਂ ਮੇਰੇ ਕੋਲੇ ਦੇਸੀ ਘਿਓ ਨਹੀਂ ਹੁੰਦਾ, ਮੁੱਕ ਜਾਂਦਾ, ਉਦੋਂ ਫਿਰ ਮੈਂ ਡਾਲਡਾ ਘਿਓ ਲਿਆਉਣੀ ਹੁੰਦੀ ਹਾਂ।
ਮੈਨੂੰ ਇੱਕ ਕੁਐਸਚਨ।
ਲਓ ਜੀ, ਅੱਜ ਆਪਣੇ ਬਣ ਰਹੀ ਆ ਭਰਮੀ ਸ਼ਿਮਲਾ ਮਿਰਚ। ਮੈਨੂੰ ਆਉਂਦੀ ਨਹੀਂ ਬਣਾਉਣੀ ਤੇ ਉਧਰੋਂ ਮੇਰੀ ਦੀਦੀ ਆਈ ਆ ਸ਼ਿਮਲਾ ਮਿਰਚ ਬਣਾਉਣ ਵਾਸਤੇ। ਨਾਲੇ ਮੈਂ ਕਿਹਾ ਮੈਂ ਸਿੱਖ ਲੂੰਗੀ ਤੇਰੇ ਤੋਂ, ਤੇ ਨਾਲੇ ਮੈਂ ਕਿਹਾ ਤੂੰ ਮੈਨੂੰ ਬਣਾ ਕੇ ਦਿਖਾ ਵੀ ਕਿਵੇਂ ਬਣਦੀ ਆ। ਮਸਾਲਾ ਤਾਂ ਉਵੇਂ ਭੁੰਨਣਾ ਜਿਵੇਂ ਆਪਾਂ ਪਹਿਲਾਂ ਕਰੇਲਿਆਂ ਦਾ ਭੁੰਨਦੇ ਆ। ਬਸ ਆ ਸ਼ਿਮਲਾ ਮਿਰਚ ਕਹਿੰਦੀ ਭਰ ਕੇ ਮਸਾਲਾ ਵਿੱਚ, ਫਿਰ ਬਾਅਦ ਚ ਫਰਾਈ ਕਰਨੀ ਆ, ਹਨਾ। ਤੁਹਾਨੂੰ ਦਿਖਾਵਾਂਗੇ ਜਿਵੇਂ ਵੀ ਇਹ ਬਣਾਊਗੀ ਸ਼ਿਮਲਾ ਮਿਰਚ। ਜਿਹਨੂੰ ਨਹੀਂ ਆਉਂਦੀ ਮੇਰੇ ਵਾਂਗੂ, ਉਹ ਮੇਰੀ ਭੈਣ ਸਿੱਖ ਲੂਗੀ। ਮੈਨੂੰ ਵੈਸੇ ਆਉਂਦੀ ਨਹੀਂ ਹੈਗੀ। ਇਹ ਸ਼ਿਮਲਾ ਮਿਰਚ ਦੁਬਾਰੇ ਧੋਣੀ ਪਊ ਕਈ ਆ ਇਹ?
ਨਾ, ਧੋਤੀ ਆ, ਆਈ ਆ, ਘਰ ਦੀ ਲੱਗੀ ਹੋਈ ਆ।
ਇਹ ਘਰ ਦੀ ਸ਼ਿਮਲਾ ਮਿਰਚ ਹੈ ਜੀ। ਆਪਣੇ ਡੈਡੀ ਨੇ, ਡੈਡੀ ਬਾਹਰ ਘਰ ਦੇ ਮੂਹਰੇ ਪਲਾਟ ਖਾਲੀ ਆ, ਉੱਥੇ ਸਬਜ਼ੀ ਬੀਜਦੇ ਨੇ। ਇਹ ਘਰ ਦੀ ਸ਼ਿਮਲਾ ਮਿਰਚ ਆ, ਮੁੱਲ ਦੀ ਨਹੀਂ ਹੈਗੀ। ਸਾਰੀ ਸ਼ਿਮਲਾ ਮਿਰਚ ਘਰ ਦੀ ਆ। ਦੇਖੋ ਨਿੱਕੀ ਨਿੱਕੀ ਕਿੰਨੀ ਕਿਊਟ ਆ, ਵਿੱਚ ਛੋਟੀਆਂ ਛੋਟੀਆਂ ਬਹੁਤ ਨੇ। ਤੇ ਸਾਰੀ ਘਰ ਦੀ ਸ਼ਿਮਲਾ ਮਿਰਚ ਆ। ਇਹ ਆਪਾਂ ਬਣਾਵਾਂਗੇ ਅੱਜ ਭਰ ਕੇ, ਤੇ ਮੇਰੀ ਦੀਦੀ ਅੱਜ ਬਣਾ ਕੇ ਦਿਖਾਊਗੀ ਆਪਾਂ ਨੂੰ ਸ਼ਿਮਲਾ ਮਿਰਚ ਭਰ ਕੇ। ਤੇ ਫਿਰ ਜਿਵੇਂ ਵੀ ਇਹ ਬਣਾਊਗੀ ਮੈਂ ਤੁਹਾਨੂੰ ਦਿਖਾਊਂਗੀ, ਠੀਕ ਹੈ ਜੀ। ਲਓ ਜੀ, ਇੱਧਰ ਆਪਣਾ ਆਟਾ ਗੁੰਨਿਆ ਗਿਆ ਤੇ ਮੈਂ ਬਣਾਉਣ ਲੱਗਿਆ ਰੋਟੀ, ਕਿਉਂਕਿ ਸੋਹਮ ਨੂੰ ਲੱਗੀ ਆ ਭੁੱਖ। ਇੱਧਰ ਮੈਂ ਖੀਰਾ ਕੱਟ ਕੇ ਰੱਖਤਾ ਤੇ ਇੱਧਰ ਦਹੀਂ ਕੱਢ ਕੇ ਰੱਖਤਾ, ਉਹਨੂੰ ਤਾਂ ਪਰੌਂਠੇ ਬਣਾਉਂਗੀ। ਇੱਧਰ ਦੀਦੀ ਲੱਗੀ ਹੋਈ ਆ ਸ਼ਿਮਲਾ ਮਿਰਚ। ਦੀਦੀ, ਬੰਦ ਕਰੀ ਮਾੜਾ ਜਿਹਾ ਫੋਨ। ਇੱਧਰ ਹੀ ਲੱਗੀ ਹੋਈ ਆ ਸ਼ਿਮਲਾ ਮਿਰਚ, ਮੈਂ ਤੁਹਾਨੂੰ ਦਿਖਾ ਦਾਂ। ਮਸਾਲਾ ਆਪਣਾ ਭੁੰਨਿਆ ਗਿਆ ਸੀ। ਹੁਣ ਇਹ ਸ਼ਿਮਲਾ ਮਿਰਚ, ਇਹ ਡੰਡੀ ਜਿੱਥੇ ਹੈਗੀ ਤੇ ਉੱਥੋਂ ਖੋਲੀ ਆ?
ਜਿੱਥੋਂ ਮਰਜ਼ੀ ਖੋਲ ਲੈ।
ਅੱਛਾ।
ਜਿੱਥੋਂ ਮਰਜ਼ੀ ਖੋਲ ਲੈ।
ਹੁਣ ਇਹਨੇ ਸ਼ਿਮਲਾ ਮਿਰਚ ਖੋਲ ਕੇ ਵਿੱਚ ਇਹ ਲੱਗੀ ਆ ਮਸਾਲਾ ਭਰਨ। ਫਿਰ ਇਹਨਾਂ ਨੂੰ ਕਰੂਗੀ ਤੇਲ 'ਚ ਫਰਾਈ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਹ ਕੰਮ ਔਖਾ ਨਾ।
ਇਹਦਾ ਔਖਾ ਥੋੜਾ।
ਲਿਆਉਣੀ ਆ ਬੱਚੇ ਰੋਟੀ।
ਕੁਛ ਇਹ ਛੋਟੀਆਂ ਨੇ ਨਾ।
ਹਾਂ, ਕੁਛ ਇਹ ਘਰ ਦੀਆਂ ਕਰਕੇ ਛੋਟੀਆਂ ਨੇ, ਤਾਂ ਕਰਕੇ। ਤੇ ਐਵੇਂ ਇਹਨਾਂ ਦੇ ਵਿੱਚ ਮਸਾਲਾ ਭਰਿਆ ਜਾਊਗਾ। ਤੇ ਸੋਹਮ ਨੂੰ ਲੱਗੀ ਆ ਭੁੱਖ, ਉਹਨੇ ਗੋਡੇ ਤੇ ਲੱਗੀ ਸੱਟ, ਭੱਜਿਆ ਜਾਂਦਾ ਨਾ, ਬੈੱਡ ਦੇ ਵਿੱਚ ਲੱਗਿਆ। ਉਧਰ ਉਹ ਪਿਆ ਫੋਨ ਲਈ। ਤੁਹਾਡੀ ਮੈਡਮ ਨੂੰ ਦਿਖਾ ਦੇਣੀ ਆ ਮੈਂ ਇਹ ਵੀਡੀਓ ਦੋਨਾਂ ਦੀ। ਮੰਮੀ ਕਰਦੇ ਨੇ ਸਿਮਰਨ ਤੇ ਦੀਦੀ ਭਰਦੀ ਆ ਸ਼ਿਮਲਾ ਮਿਰਚ। ਬੱਚੇ ਆਪਣੇ ਦੋਨੇ ਕੰਮ ਲੱਗੇ ਹੋਏ ਨੇ। ਉੱਪਰ ਚੱਲਦਾ ਏਸੀ।
ਲਓ ਜੀ, ਸੋਹਮ ਨੂੰ ਮੈਂ ਰੋਟੀ ਖਵਾਤੀ ਆ, ਉਹਨੇ ਖੀਰਾ ਵੀ ਛੱਡਤਾ, ਦਹੀਂ ਵੀ ਛੱਡਤਾ। ਇੱਧਰ ਮੈਂ ਹੁਣ ਲੱਗੀ ਆ ਰੋਟੀ ਬਣਾਉਣ। ਮੇਰੇ ਆਟੇ ਤੇ ਛਿੱਕਰੀ ਆ ਗਈ, ਹੁਣ ਮੈਂ ਤੇ ਘਿਓ ਲਾਇਆ ਦੇਸੀ। ਤੇ ਇੱਧਰ ਆਪਣੀਆਂ ਸ਼ਿਮਲਾ ਮਿਰਚਾਂ ਬਣਨਗੀਆਂ ਹੁਣ, ਤੇਲ ਗਰਮ ਹੋ ਰਿਹਾ ਤੇ ਆ ਇੱਧਰ ਭਰ ਕੇ ਰੱਖਤੀਆਂ ਸ਼ਿਮਲਾ ਮਿਰਚ। ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ, ਕਲਰ ਕਿੰਨਾ ਸੋਹਣਾ ਆ ਰਿਹਾ ਇਹਨਾਂ ਦਾ। ਇਹਨਾਂ 'ਚ ਮਸਾਲਾ ਭਰਤਾ ਚੰਗੀ ਤਰ੍ਹਾਂ ਤੇ ਤੇਲ ਆਪਾਂ ਹੁਣ ਬੰਦ ਕਰ ਦਈਏ। ਦੀਦੀ ਬਣਾਊਗੀ ਮਿਰਚਾਂ, ਮੈਂ ਇੱਕ ਪਾਸੇ ਬਣਾਉਂਗੀ ਰੋਟੀ, ਕਿਉਂਕਿ ਮੇਰਾ ਤਵਾ ਰੱਖਿਆ ਹੋਇਆ ਗੈਸ ਤੇ, ਗੈਸ ਚੱਲ ਰਿਹਾ। ਤੇ ਇਹ ਬਣਾਊਗੀ ਦੀਦੀ ਸ਼ਿਮਲਾ ਮਿਰਚ। ਇਹ ਪਤਲਾ ਹੈਗਾ ਥੋੜਾ ਜਿਹਾ ਕੜਾਈ ਆ, ਛੇਤੀ ਹੋ ਜਾਂਦਾ ਤੇਲ ਗਰਮ ਇਹਦੇ ਚ। ਭਰ ਕੇ ਉਹ ਲੈ ਲਾ ਉੱਪਰ, ਉਹ ਦੇਖ ਪਈ। ਹਾਂ, ਨਹੀਂ ਇਹ ਨਹੀਂ, ਉਹ ਲਾ ਲਾ ਦੂਜਾ, ਨਾਲੇ ਇਹਦਾ ਢੱਕਣ ਹੈਗਾ। ਹਾਂ। ਹਾਂ, ਇਹਦੇ ਵਿੱਚ ਰੱਖੀ ਚੱਲੀ ਭਰ ਕੇ।
ਗਰਮ ਹਨਾ?
ਹਾਂ ਹਾਂ, ਹੋ ਗਿਆ। ਲਓ ਜੀ, ਹੁਣ ਇੱਧਰ ਸ਼ਿਮਲਾ ਮਿਰਚਾਂ ਬਣਨਗੀਆਂ ਆਪਣੀਆਂ। ਅੱਛਾ, ਐ ਛੱਡਣੀਆਂ ਪੈਣਗੀਆਂ, ਉਹ ਧਰਨੀਆਂ ਨਹੀਂ ਹੁੰਦੀਆਂ ਇਹ, ਟਿਕਾ ਕੇ ਜੇ ਧਰਦੇ ਨਾ। ਲਓ ਜੀ, ਬਣ ਰਹੀਆਂ ਨੇ ਸ਼ਿਮਲਾ ਮਿਰਚਾਂ। ਤੇ ਮੈਂ ਬਣਾ ਰਹੀ ਹਾਂ ਰੋਟੀ। ਇੱਧਰ ਮੇਰਾ ਗੈਸ ਚੱਲਦਾ ਦੇਖੋ, ਜੋ ਵੀ ਨੂੰ ਭੁੱਖ ਬਹੁਤ ਲੱਗੀ ਪਈ ਆ। ਆਹ ਆਪਣਾ ਮਸਾਲਾ ਬਚ ਗਿਆ ਮਿਰਚਾਂ ਵਾਲਾ, ਇਹ ਜਿਹਨੂੰ ਨਾਲ ਰੋਟੀ ਦੀ ਲੋੜ ਹੋਊਗੀ ਉਹ ਖਾ ਲੈਣਗੇ। ਮੰਮੀ ਮੈਂ ਆਈ ਹੋਈ ਆ ਮੰਮੀ ਇੱਧਰ, ਮੈਂ ਕਿਹਾ ਤੁਸੀਂ ਰੋਟੀ ਖਾ ਕੇ ਹੀ ਜਾਇਓ ਹੁਣ। ਸ਼ਾਮ ਦੇ 6:45 ਹੋ ਗਏ, ਟਾਈਮ ਦੇਖੋ। ਤੇ ਮੈਂ ਕਿਹਾ ਤੁਸੀਂ ਰੋਟੀ ਖਾ ਕੇ ਚਲੇ ਜਾਇਓ, ਤਾਂ ਕਰਕੇ ਆਪਾਂ ਇੱਧਰ ਹੀ ਬਣਾ ਰਹੇ ਹਾਂ ਦਾਲ ਸਬਜ਼ੀ।
ਠੀਕ ਹੋ ਗਿਆ।
ਲਓ ਜੀ, ਕਮਰਾ ਅੱਜ ਆਪਣਾ ਭਰਿਆ ਪਿਆ ਤੇ ਰੌਣਕ ਲੱਗੀ ਹੋਈ ਆ ਫੁੱਲ। ਡੈਡੀ ਖਾਂਦੇ ਨੇ ਰੋਟੀ, ਸ਼ਿਮਲਾ ਮਿਰਚ ਆਪਾਂ ਨੇ ਭਰ ਕੇ ਬਣਾਈ ਸੀ ਤੇ ਨਾਲ ਖੀਰਾ। ਬਾਕੀ ਅਸੀਂ ਸਾਰਿਆਂ ਨੇ ਖਾ ਲਈ, ਮੰਮੀ ਨੇ ਵੀ ਖਾ ਲਈ, ਬੱਚਿਆਂ ਨੇ ਵੀ ਖਾ ਲਈ। ਜੋਬਨ, ਕਿਵੇਂ ਲੱਗੀ ਸਬਜ਼ੀ? ਘੈਂਟ ਬਣੀ ਸੀ ਨਾ?
ਬੇਕਾਰ।
ਅੱਛਾ, ਸੋਮੂ ਨੇ ਸਬਜ਼ੀ ਨਹੀਂ ਖਾਧੀ, ਇਹਨੇ ਕੱਲਾ ਦਹੀਂ ਖਾਧਾ ਸੀ, ਪਰੌਂਠੀ ਖਾਧੀ ਸੀ, ਹੈ ਨਾ ਸੋਮੀ?
ਮੈਂ ਕੱਲਾ ਮਸਾਲਾ ਮਸਾਲਾ ਖਾ ਗਿਆ, ਸ਼ਿਮਲਾ ਛੱਡ ਕੇ।
ਮੈਂ ਕੱਲਾ ਸਾਰਾ ਕੁਝ ਖਾ ਗਿਆ।
ਓਕੇ।
ਇਹਨੇ ਪਰੌਂਠੀ ਨਾਲ ਦਹੀਂ ਖਾਧਾ ਤੇ ਖੀਰਾ ਖਾਧਾ, ਤਾਂ ਸਾਰਾ ਕੁਝ ਖਾ ਗਿਆ ਮੈਂ।
ਮੈਂ ਸਾਰਾ ਕੁਝ ਖਾ ਗਿਆ।
ਠੀਕ ਹੈ ਜੀ।
ਤੁਸੀਂ ਦੱਸੋ ਨਾਨੂ ਕੀ ਖਾ ਰਹੇ ਨੇ?
ਨਾਨੂ ਰੋਟੀ ਖਾ ਰਹੇ ਨੇ। ਨਾਨੂ ਨੂੰ ਪੁੱਛੋ ਸਬਜ਼ੀ ਸਵਾਦ ਆ?
ਸਬਜ਼ੀ ਸਵਾਦ ਆ।
ਮੈਂ ਖਾਧੀ ਤਾਂ ਹੈ।
ਮੈਂ ਨਹੀਂ ਖਾਂਦਾ, ਉਹ ਮੈਂ ਤਾਂ ਕੱਲਾ ਨਹੀਂ ਖਾਊਂਗਾ।
ਲਓ ਜੀ, ਬੱਚੇ ਲੱਗੇ ਹੋਏ ਨੇ ਪੜ੍ਹਾਈ ਕਰਨ, ਕਿਉਂਕਿ ਸੋਹਮ ਦਾ ਥੋੜਾ ਜਿਹਾ ਹੋਮਵਰਕ ਪਿਆ ਸੀ ਕਰਨ ਵਾਲਾ, ਉਹ ਕਰਨ ਲੱਗਿਆ ਹੋਇਆ, ਜੋ ਵੀ ਆਪਦਾ ਪੜ੍ਹ ਰਿਹਾ ਹੈਗਾ। ਤੇ ਮੰਮੀ ਹੁਣੀ ਚਲੇ ਗਏ ਸੀ ਰੋਟੀ ਰੂਟੀ ਖਾ ਕੇ, ਤੇ ਮੈਂ ਵੀ ਹੁਣ ਫ੍ਰੀ ਹੋਈ ਸੀ, ਦੁੱਧ ਗਰਮ ਕਰਿਆ ਤੇ ਬਾਹਰ ਡੌਗੀਆਂ ਨੂੰ ਰੋਟੀ ਵਗੈਰਾ ਦੁੱਧ ਵਗੈਰਾ ਪਾ ਕੇ ਆਈ ਆਂ। ਬੰਦ ਕਿਉਂ ਕਰਤਾ? ਹਾਂਜੀ, ਜੋ ਵੀ ਕਹਿੰਦਾ ਤੁਸੀਂ ਵੀਡੀਓ ਬਣਾਉਂਦੇ ਸੀ, ਬੰਦ ਕਿਉਂ ਕਰਤੀ? ਮੈਂ ਨਾ ਬਾਹਰ ਡੌਗੀਆਂ ਨੂੰ ਦੁੱਧ ਵਗੈਰਾ ਪਾ ਕੇ ਤੇ ਹੁਣ ਸਾਰੇ ਹਨਾ ਪੇੜ ਪੌਦਿਆਂ 'ਚ ਪਾਣੀ ਪਾ ਕੇ ਆਈ ਆਂ। ਅੱਜ ਪਾਇਆ ਨਹੀਂ ਸੀਗਾ, ਲੇਟ ਹੋ ਗਏ ਕਿਉਂਕਿ ਮੰਮੀ ਹੁਣੀ ਆਏ ਹੋਏ ਸੀ। ਹਾਂ ਸੋਮੂ।
ਠੀਕ ਆ ਸੋਹਮ। ਤੇ ਮੰਮੀ ਹੁਣੀ ਆਏ ਹੋਏ ਸੀ, ਤਾਂ ਕਰਕੇ ਟਾਈਮ ਨਹੀਂ ਲੱਗਿਆ ਸ਼ਾਮ ਨੂੰ ਪੌਦਿਆਂ 'ਚ ਪਾਣੀ ਪਾਉਣ ਦਾ। ਹੁਣ ਪਾ ਕੇ ਆਈ ਸੀਗੀ।
ਰੱਖ ਦੇ।
ਤੇ ਹੁਣ ਗੇਟ ਗੂਟ ਬੰਦ ਕੀਤੇ ਨੇ, ਹੁਣ ਆ ਕੇ ਬੈਠੀ ਆ ਤੇ ਥੱਕ ਗਈ, ਢੂਹੀ ਦੁਖਣ ਲੱਗ ਗਈ। ਚਲੋ ਠੀਕ ਹੈ ਜੀ, ਇਹ ਸੀ ਆਪਣਾ ਅੱਜ ਦਾ ਬਲੌਗ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਹੁਣੀ ਐਂਡ ਤਾਂ ਕਰ ਰਹੀ ਹਾਂ ਕਿਉਂਕਿ 8:30 ਹੋ ਗਏ, ਉਸ ਤੋਂ ਬਾਅਦ ਮੈਂ ਹਜੇ ਕੁਝ ਕਰਨਾ ਨਹੀਂ, ਬਸ ਸੋਹਮ ਦੀ ਵਰਦੀ ਪ੍ਰੈਸ ਕਰਨੀ ਹੈ ਜੋ ਵੀ ਦੀ ਕਰੀ ਪਈ ਆ, ਤੇ ਉਸ ਤੋਂ ਬਾਅਦ ਪਵਾਂਗੇ। ਥੱਕ ਗਏ ਅੱਜ, ਬੈਠੇ ਬੈਠੇ ਥੱਕ ਗਏ ਕਿਉਂਕਿ ਅੱਜ ਮੰਮੀ ਨਾਲ ਗੱਲਾਂ ਕਰੀਆਂ ਨੇ, ਤਾਂ ਕਰਕੇ। ਮੰਮੀ ਆਏ ਹੋਏ ਸੀਗੇ ਤੇ ਅੱਜ ਪਏ ਨਹੀਂ ਹੈਗੇ, ਥੋੜਾ ਜਿਹਾ ਟਾਈਮ ਵੀ ਰੈਸਟ ਨਹੀਂ ਕੀਤੀ ਹੈਗੀ, ਤਾਂ ਕਰਕੇ ਥਕਾਵਟ ਜੀ ਹੋ ਗਈ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਅਗਲੇ ਬਲੌਗ 'ਚ। Bye bye, good night. ਲੈ ਕਰ ਦੋ ਗੁੱਡ ਨਾਈਟ।
Bye.
ਹਟ ਜੋ।
You, I miss you.
ਹੁਣ ਬੋਲੋ, ਹੌਲੀ ਬੋਲੋ, ਨਾਲੇ ਸਮਝ ਨਹੀਂ ਲੱਗੀ ਕਿਸੇ ਨੂੰ।
I love you. I miss you. I Maxi.
I miss you, ਇਹ ਕੀ ਹੁੰਦਾ? I miss you ਹੁੰਦਾ।
I
miss you ਕਿਹਨੂੰ ਕਹਿੰਦਾ ਇਹ?
I
ਸਾਰਿਆਂ ਨੂੰ, YouTube family ਨੂੰ। ਆਈ ਲਵ you ਵੀ ਕਹਿੰਦਾ
ਨਾਲ ਤਾਂ ਹੈਗੀ ਆ ਆਪਣੇ।
I Maxi.
I love you ਕਰ ਦੋ ਸਾਰਿਆਂ ਨੂੰ। I love you YouTube family.
I do to family.
YouTube family.
To family.
ਆਪਣੀ ਫੈਮਿਲੀ ਆ ਸਾਰੀ ਉਹ, ਪਤਾ ਤੈਨੂੰ? ਪਤਾ ਤੈਨੂੰ?
ਫੈਮਿਲੀ।
I miss you ਕਰ ਦੋ ਸਾਰਿਆਂ ਨੂੰ।
I Maxi.
ਚਲ ਠੀਕ ਆ ਫਿਰ, ਬਾਏ ਕਰ ਦੋ, ਮੈਂ ਬੰਦ ਕਰਨ ਲੱਗੀ ਹਾਂ।
Bye.
Bye. Good night. I love you. I miss you.
Okay.